Artificial Intelligence ਨੂੰ ਪਹਿਲੀ ਗੱਲ ਤਾਂ ਇਹ ਆਰਟੀਫਿਸ਼ੀਅਲ ਨਹੀਂ ਹੈ, ਇਹਨੂੰ ਮਸ਼ੀਨ ਇੰਟੈਲੀਜੈਂਸ ਕਹਿ ਲਿਆ ਜਾਵੇ ਤਾਂ ਬੈਟਰ ਹੋਏਗਾ। ਇਹ ਜਿਹੜੇ ਕੰਮ ਹਜ਼ਾਰਾਂ ਲੱਖਾਂ ਸਾਲਾਂ 'ਚ ਹੋਣੇ ਸੀ, ਉਹ ਮਿੰਟਾਂ ਦੇ ਵਿੱਚ ਕਰ ਸਕਦੀ ਹੈ। ਕੈਮਿਸਟਰੀ ਦੇ ਵਿੱਚ ਤਿੰਨ ਬੰਦਿਆਂ ਨੂੰ ਇਸ ਵਾਰੀ ਨੋਬਲ ਪ੍ਰਾਈਜ਼ ਮਿਲਿਆ। ਉਹ ਸਾਰਾ ਆਰਟੀਫਿਸ਼ੀਅਲ, ਇਹ ਸਮਝੋ ਕਿ ਉਹ artificial intelligence ਨੂੰ ਹੀ ਮਿਲਿਆ, ਕਿਉਂਕਿ ਉਸੇ ਆਧਾਰ ਦੇ ਉੱਤੇ ਉਹਨਾਂ ਨੇ ਜਿਹੜੀਆਂ ਪ੍ਰੋਟੀਨਸ ਦੀ ਸਿੰਥੇਸਿਸ ਦੇ ਮਤਲਬ ਉਹ ਉਹਦੇ ਖੇਤਰ ਦੇ ਵਿੱਚ ਕੰਮ ਕੀਤਾ।
ਜਿਹੜੇ ਘਰਾਂ ਦੇ ਵਿੱਚ ਹੁਣ robot ਕੰਮ ਕਰਿਆ ਕਰਨਗੇ, ਬੰਦੇ ਵਿਹਲੇ ਪਿਆ ਕਰਨਗੇ, ਕੀ ਲੱਗਦਾ ਕਿ ਨੁਕਸਾਨ ਹੋਊਗਾ ਉਹਨਾਂ ਚੀਜ਼ਾਂ ਦਾ?
ਦੇਖੋ, ਦੋ ਗੱਲਾਂ ਨੇ। ਮਨੁੱਖ ਦਾ ਜਿਹੜਾ ਰੂਟੀਨ ਵਰਕ ਆ, ਉਹਨੂੰ ਇਹ ਰਿਪਲੇਸ ਕਰ ਦੇਗੀ ਤੇ ਮਨੁੱਖ ਨੂੰ ਉਹਨਾਂ ਕੰਮਾਂ ਲਈ ਵਿਹਲਾ ਕਰ ਦੇਗੀ ਜਿਹਨੇ ਜਿਹੜੇ ਕੰਮ ਬਹੁਤ ਹੀ ਕ੍ਰੀਏਟਿਵ ਕੰਮ ਨੇ, ਜਿਹੜੇ ਸਿਰਫ ਮਨੁੱਖ ਕਰ ਸਕਦਾ।
ਆਪਾਂ ਕਹਿੰਦੇ ਹਾਂ ਕਿ artificial intelligence ਮਨੁੱਖ ਨਾਲੋਂ ਤੇਜ਼ ਹੈ, ਪਰ ਬਹੁਤੇ ਲੋਕਾਂ ਦਾ ਸਵਾਲ ਇਹ ਵੀ ਹੈ ਕਿ ਉਹ ਬਣਾਈ ਵੀ ਤਾਂ ਮਨੁੱਖ ਨੇ ਹੀ ਹੈ, ਮਨੁੱਖ ਨਾਲੋਂ ਤੇਜ਼ ਕਿਵੇਂ ਹੋ ਸਕਦੀ ਹੈ ਜੀ ਉਹ?
ਮਨੁੱਖ ਦੀ ਹੈਬਿਟ ਦੇ ਵਿੱਚ ਆ ਕਿ ਉਹ ਉਹੀ ਜਿਹੀਆਂ ਚੀਜ਼ਾਂ ਨੂੰ ਬਣਾਉਂਦਾ ਜਿਹੜੀਆਂ ਉਹਦੇ ਕੰਟਰੋਲ ਤੋਂ ਵੀ ਬਾਹਰ ਚਲੇ ਜਾਂਦੀਆਂ ਨੇ। ਸੋ ਮਨੁੱਖ ਹਰ ਉਹ ਚੀਜ਼ ਹੀ ਬਣਾਏਗਾ ਨਾ ਜਿਹੜੀ ਉਸ ਤੋਂ ਅੱਗੇ ਦੀ ਹੋਵੇ। ਜਿਵੇਂ ਹੁਣ ਡਰਾਈਵਰਸ ਨੇ, ਉਹ ਵਿਹਲੇ ਹੋ ਜਾਣਗੇ ਜਦੋਂ ਮਤਲਬ ਸੈਲਫ ਡਰਿਵਨ ਕਾਰਸ ਆ ਗਈਆਂ। ਇਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਟੀਚਰ ਨੇ, ਉਹ ਨਹੀਂ ਰਹਿਣਗੇ। ਉਹਨਾਂ ਦੀ ਥਾਂ ਤੇ ਜਿਹੜੇ ਇਹ ਨਵੇਂ ਟੀਚਰਸ ਨੇ, ਜਿਨ੍ਹਾਂ ਕੋਲ ਨੌਲੇਜ ਵੀ ਜ਼ਿਆਦਾ ਹੋਏਗੀ, ਦੁਨੀਆ ਭਰ ਦਾ ਗਿਆਨ ਹੋਏਗਾ, ਦੁਨੀਆ ਭਰ ਦੀ ਕੰਪਿਊਟੇਸ਼ਨਲ ਪਾਵਰ ਹੋਏਗੀ, ਉਹ ਸਰਟਨਲੀ ਹਿਊਮਨ ਟੀਚਰਸ ਨੂੰ ਰਿਪਲੇਸ ਕਰਨਗੇ। ਜਿਹੜੀ ਇਹਦੀ ਗਰੋਥ ਆ, ਉਹ ਮਨੁੱਖ ਲਈ ਇੱਕ ਚੈਲੰਜ ਵੀ ਬਣ ਕੇ ਆ ਰਹੀ ਆ ਕਿ ਇਹ ਨਾ ਹੋਵੇ ਕਿਤੇ ਕੱਲ੍ਹ ਨੂੰ ਮਨੁੱਖ ਦੀ ਥਾਂ ਉਹੀ ਬੈਠ ਜਾਵੇ ਤੇ ਮਨੁੱਖ ਨਾਲ ਉਹ ਉਹੋ ਜਿਹਾ ਹੀ ਵਿਹਾਰ ਕਰੇ ਜਿਹੋ ਜਿਹਾ ਵਿਹਾਰ ਮਨੁੱਖ ਕੁਦਰਤ ਦੇ ਨਾਲ ਕਰਦਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਜਿਹੜਾ ਜ਼ਮਾਨਾ ਆ, ਉਹ ਕਹਿੰਦੇ ਆ ਕਿ A I the, A I ਮਤਲਬ artificial intelligence. ਲਗਭਗ ਹਰ ਇੱਕ ਦੇ ਫੋਨ ਦੇ ਵਿੱਚ A I ਆ ਚੁੱਕੀ ਹੈ, ਹਰ ਇੱਕ ਗੈਜਟ ਦੇ ਵਿੱਚ A I ਆ ਚੁੱਕੀ ਆ। ਕੁਝ ਲੋਕ ਕਹਿੰਦੇ ਨੇ ਕਿ ਬੜੀ ਫਾਇਦੇਮੰਦ ਆ, ਇਹਦੇ ਫਾਇਦੇ ਬਹੁਤ ਨੇ, ਜਿਹੜੇ ਆਸਾਨ ਹੋ ਗਏ ਕੰਮ ਕਈ, ਪਰ ਕੁਝ ਲੋਕ ਕਹਿੰਦੇ ਆ ਕਿ ਇਹ ਬਹੁਤ ਘਾਤਕ ਹੈ, ਆਉਣ ਵਾਲਾ ਸਮਾਂ ਹੋਰ ਵੀ ਘਾਤਕ ਹੋਊਗਾ। A I ਦੇ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਪੰਜਾਬੀ ਆਲੋਚਕ ਤੇ ਲੇਖਕ ਅਮਰਜੀਤ ਗਰੇਵਾਲ ਮੌਜੂਦ ਨੇ। ਸਵਾਗਤ ਕਰ ਲੈਂਦੇ ਸਭ ਤੋਂ ਪਹਿਲਾਂ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਜਿਵੇਂ ਆਪਾਂ ਗੱਲਬਾਤ ਕੀਤੀ ਕਿ A I, ਲਗਭਗ ਹਰ ਥਾਂ ਤੇ ਹੁਣ A I ਦਾ ਯੁੱਗ, ਕਹਿੰਦੇ ਕਿ A I ਦਾ ਜ਼ਮਾਨਾ ਆ ਗਿਆ। ਕੀ ਆ ਗਿਆ ਜ਼ਮਾਨਾ ਜੀ A I ਦਾ? ਕੀ ਹੈ A I, ਤੁਸੀਂ ਤੁਹਾਡੇ ਸ਼ਬਦਾਂ ਦੇ ਵਿੱਚ ਦੱਸੋ ਪਹਿਲਾਂ।
ਦੇਖੋ, artificial intelligence ਨੂੰ ਪਹਿਲੀ ਗੱਲ ਤਾਂ ਇਹ ਆਰਟੀਫਿਸ਼ੀਅਲ ਨਹੀਂ ਹੈ, ਇਹਨੂੰ ਮਸ਼ੀਨ ਇੰਟੈਲੀਜੈਂਸ ਕਹਿ ਲਿਆ ਜਾਵੇ ਤਾਂ ਬੈਟਰ ਹੋਏਗਾ।
ਹੂੰ ਜੀ,
ਇਹ ਮਸ਼ੀਨ ਦੀ ਇੰਟੈਲੀਜੈਂਸ ਆ।
ਠੀਕ ਹੈ
ਸੋ ਪਹਿਲੀ ਗੱਲ ਤਾਂ ਇਹੀ ਆ ਕਿ ਇਹ ਇੱਕ ਟੂਲ ਦੇ ਤੌਰ ਤੇ ਆਈ ਆ ਕਿ ਜਿਹਨੇ ਮਨੁੱਖ ਦਾ ਕੰਮ ਬਹੁਤ ਸੌਖਾ ਕਰ ਦੇਣਾ, ਜਿਹੜੇ ਕੰਮ।
ਜੀ,
ਔਰ A I ਹੈ ਜਿਹੜੀ, ਇਹ ਅੱਗੇ ਕੁਆਂਟਮ ਕੰਪਿਊਟਿੰਗ ਦੇ ਨਾਲ ਜੁੜ ਚੁੱਕੀ ਆ।
ਜੀ।
ਕੁਆਂਟਮ ਕੰਪਿਊਟਿੰਗ ਜਿਹੜੀ ਕੁਆਂਟਮ A I ਆ, ਇਹ ਜਿਹੜੇ ਕੰਮ ਹਜ਼ਾਰਾਂ ਲੱਖਾਂ ਸਾਲਾਂ 'ਚ ਹੋਣੇ ਸੀ, ਉਹ ਮਿੰਟਾਂ ਦੇ ਵਿੱਚ ਕਰ ਸਕਦੀ ਹੈ। ਔਰ ਇਹਦੀ ਜਿਹੜੀ ਪਾਵਰ ਆ, ਇੰਟ ਮਤਲਬ ਜਿਹੜੀ ਇੰਟੈਲੀਜੈਂਸ ਆ, ਉਹ ਹਿਊਮਨ ਇੰਟੈਲੀਜੈਂਸ ਨਾਲੋਂ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਆ, ਜਿਹਨੂੰ ਅਸੀਂ ਐਕਸਪੋਨੈਂਸ਼ੀਅਲ ਗਰੋਥ ਕਹਿੰਦੇ ਆ। ਉਹ ਐਕਸਪੋਨੈਂਸ਼ੀਅਲ ਦੀ ਵੀ ਐਕਸਪੋਨੈਂਸ਼ੀਅਲ ਗਰੋਥ ਹੋ ਰਹੀ ਆ ਇਹਦੇ ਵਿੱਚ। ਉਹਦਾ ਵੱਡਾ ਕਾਰਨ ਇਹ ਆ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਚੀਨ ਤੇ ਅਮਰੀਕਾ ਦੇ ਵਿੱਚ ਰੇਸ ਲੱਗੀ ਹੋਈ ਆ ਕਿ ਕਿਹੜਾ ਸਭ ਤੋਂ ਪਹਿਲਾਂ ਦ- ਦੁਨੀਆ ਦੇ ਵਿੱਚ A I ਦਾ ਵੱਡੇ ਪਲੇਟਫਾਰਮ 'ਤੇ ਲੈ ਕੇ ਦੁਨੀਆ ਨੂੰ ਕੰਟਰੋਲ ਕਰੇਗਾ। ਸੋ A I ਇਸ ਵੇਲੇ, ਜਿਵੇਂ ਤੁਸੀਂ ਕਿਹਾ ਕਿ ਚੰਗੇ ਕੰਮ ਵੀ ਕਰ ਸਕਦੀ ਆ ਤੇ ਮਾੜੇ ਕੰਮ ਵੀ ਕਰ ਸਕਦੀ ਆ। ਇਹ ਸਾਡੇ ਤੇ ਡਿਪੈਂਡ ਕਰਦਾ ਕਿ ਅਸੀਂ ਉਸ ਤੋਂ ਕਿਹੋ ਜਿਹੇ ਕੰਮ ਲੈਂਦੇ ਹਾਂ। ਸੋ ਮੈਂ ਸਮਝਦਾ ਕਿ ਇਹ ਅਗਰ ਅਸੀਂ ਇਹਨੂੰ ਠੀਕ ਤਰ੍ਹਾਂ ਨਾਲ ਅ, ਇਸਤੇਮਾਲ ਚ ਲਿਆਵਾਂਗੇ ਤਾਂ ਸਰਟਨਲੀ ਉਹ ਬੰਦੇ ਦੀ ਬਹੁਤ ਜ਼ਿਆਦਾ ਅ, ਭਲਾ ਕਰ ਸਕੇਗੀ। ਜਿਵੇਂ ਆਪਾਂ ਪਿੱਛੇ ਦੇਖਿਆ ਕਿ ਅ, ਜਿਹੜੀ ਡਰੱਗ ਡਿਵੈਲਪਮੈਂਟ ਆ ਜਾਂ ਜਿਵੇਂ ਕੈਮਿਸਟਰੀ ਦੇ ਵਿੱਚ ਅ, ਤਿੰਨ ਬੰਦਿਆਂ ਨੂੰ ਇਸ ਵਾਰੀ ਨੋਬਲ ਪ੍ਰਾਈਜ਼ ਮਿਲਿਆ, ਉਹ ਸਾਰਾ ਆਰਟੀਫਿਸ਼ੀਅਲ, ਇਹ ਸਮਝੋ ਕਿ ਉਹ artificial intelligence ਨੂੰ ਹੀ ਮਿਲਿਆ, ਕਿਉਂਕਿ ਉਸੇ ਆਧਾਰ ਦੇ ਉੱਤੇ ਉਹਨਾਂ ਨੇ ਜਿਹੜੀਆਂ ਪ੍ਰੋਟੀਨਸ ਦੀ ਸਿੰਥੇਸਿਸ ਦੇ ਮਤਲਬ ਉਹ ਉਹਦੇ ਖੇਤਰ ਦੇ ਵਿੱਚ ਕੰਮ ਕੀਤਾ। ਸੋ ਬ- ਬਹੁਤ ਸਾਰੀਆਂ ਸਾਇੰਟੀਫਿਕ ਖੋਜ ਦੇ ਵਿੱਚ, ਹੋਰ ਬਹੁਤ ਸਾਰੀਆਂ, ਅ, ਜਿਵੇਂ ਤੁਸੀਂ ਦੇਖੋ ਕਿ ਵਹੀਕਲਸ ਦੀ ਮਤਲਬ ਦੇ ਏਰੀਆ ਦੇ ਵਿੱਚ, ਹੈਲਥ ਕੇਅਰ ਦੇ ਏਰੀਆ ਦੇ ਵਿੱਚ, ਇੰਡਸਟਰੀ ਦੇ ਵਿੱਚ, ਮੈਨੇਜਮੈਂਟ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਇਹਦਾ ਜਿਹੜਾ ਉਪਯੋਗ ਆ ਬਹੁਤ ਵੱਡੇ ਪੱਧਰ ਤੇ ਹੋਣ ਵਾਲਾ। ਸੋ ਮਤਲਬ ਇਹ ਬੰਦੇ ਲਈ ਬਹੁਤ ਅਮ, ਅੱਛੀ ਚੀਜ਼ ਵੀ ਆ, ਉਹਦੀਆਂ ਉਹਦੇ ਕੰਮਾਂ ਨੂੰ ਬਹੁਤ ਸੁਖਾਲਾ ਕਰ ਦੇਗੀ ਔਰ ਜਿਹੜੀਆਂ ਪੋ- ਜਿਹੜੀਆਂ ਇਸ਼ੂਜ਼ ਉਹ ਤੋਂ ਨਹੀਂ ਸੀ ਹੈਂਡਲ ਹੋ ਰਹੇ, ਉਹਨਾਂ ਨੂੰ ਹੈਂਡਲ ਕਰੇਗੀ। ਪਰ ਉਹਦੇ ਨਾਲ ਨਾਲ ਜਿਹੜੀ ਇਹਦੀ ਗਰੋਥ ਆ, ਉਹ ਮਨੁੱਖ ਲਈ ਇੱਕ ਚੈਲੰਜ ਵੀ ਬਣ ਕੇ ਆ ਰਹੀ ਆ ਕਿ ਇਹ ਨਾ ਹੋਵੇ ਕਿਤੇ ਕੱਲ੍ਹ ਨੂੰ ਮਨੁੱਖ ਦੀ ਥਾਂ ਉਹੀ ਬੈਠ ਜਾਵੇ ਤੇ ਮਨੁੱਖ ਨਾਲ ਉਹ ਉਹੋ ਜਿਹਾ ਹੀ ਵਿਹਾਰ ਕਰੇ ਜਿਹੋ ਜਿਹਾ ਵਿਹਾਰ ਮਨੁੱਖ ਕੁਦਰਤ ਦੇ ਨਾਲ ਕਰਦਾ। ਹੂੰ। ਸੋ ਇਹ ਮਤਲਬ ਡਿਪੈਂਡ ਇਸ ਗੱਲ ਦੇ ਉੱਤੇ ਕਰਦਾ ਕਿ ਮਨੁੱਖ ਜਿਹਦਾ ਉਹ ਇੱਕ ਬੱਚਾ, ਇੱਕ ਨਿਊਲੀ ਬੋਰਨ ਚਾਈਲਡ ਆ, ਉਹਦੀ ਉਹ ਪਰਵਰਿਸ਼ ਕਿਸ ਢੰਗ ਨਾਲ ਕਰਦਾ। ਹਾਂ।
ਅੱਛਾ, ਇਹਦੇ ਵਿੱਚ ਇੱਕ ਗੱਲ ਹੋਰ ਆ, ਜਿਵੇਂ ਆਪਾਂ ਕਹਿੰਦੇ ਹਾਂ ਕਿ artificial intelligence ਮਨੁੱਖ ਨਾਲੋਂ ਤੇਜ਼ ਹੈ, ਪਰ ਬਹੁਤੇ ਲੋਕਾਂ ਦਾ ਸਵਾਲ ਇਹ ਵੀ ਹੈ ਕਿ ਉਹ ਬਣਾਈ ਵੀ ਤਾਂ ਮਨੁੱਖ ਨੇ ਹੀ ਹੈ, ਮਨੁੱਖ ਨਾਲੋਂ ਤੇਜ਼ ਕਿਵੇਂ ਹੋ ਸਕਦੀ ਹੈ ਜੀ ਉਹ?
ਦੇਖੋ, ਮਨੁੱਖ ਨੇ ਮਨੁੱਖ ਤੁਰਦਾ, ਠੀਕ ਹੈ, ਤੇ ਪਰ ਜਿਹੜਾ ਰਾਕੇਟ ਆ ਜਾਂ ਜਹਾਜ਼ ਆ, ਮਨੁੱਖ ਨਾਲੋਂ ਤੇਜ਼ ਹੀ ਤੁਰਦਾ ਨਾ। ਸੋ ਮਨੁੱਖ ਨੇ ਮਨੁੱਖ ਦੀ ਹੈਬਿਟ ਦੇ ਵਿੱਚ ਆ ਕਿ ਉਹ ਉਹੀ ਜਿਹੀਆਂ ਚੀਜ਼ਾਂ ਨੂੰ ਬਣਾਉਂਦਾ ਜਿਹੜੀਆਂ ਉਹਦੇ ਕੰਟਰੋਲ ਤੋਂ ਵੀ ਬਾਹਰ ਚਲੇ ਜਾਂਦੀਆਂ ਨੇ। ਸੋ ਮਨੁੱਖ ਹਰ ਉਹ ਚੀਜ਼ ਹੀ ਬਣਾਏਗਾ ਨਾ ਜਿਹੜੀ ਉਸ ਤੋਂ ਅੱਗੇ ਦੀ ਹੋਵੇ। ਮਨੁੱਖ ਉੱਡਣਾ ਨਹੀਂ ਜਾਣਦਾ, ਉਹ ਉਹ ਉੱਡ ਸਕਦੀ ਆ ਜਹਾਜ਼। ਮਨੁੱਖ ਹੌਲੀ ਚੱਲਦਾ, ਕਾਰ ਤੇਜ਼ ਚੱਲਦੀ ਆ। ਸੋ ਇਹ ਤਾਂ ਸਾਰਾ ਇੱਕ ਹਰ ਖੇਤਰ ਦੇ ਵਿੱਚ ਹੀ ਇਸ ਤਰ੍ਹਾਂ।
ਜਿਵੇਂ ਆਪਾਂ ਕਹਿੰਦੇ ਕਿ ਖਤਰੇ ਦੀ ਗੱਲ ਹੈ, ਇਹ ਆਉਣ ਵਾਲੇ ਸਮੇਂ ਵਿੱਚ ਨੁਕਸਾਨ ਕਰ ਸਕਦੀ ਹੈ। ਕੀ ਲੱਗਦਾ ਕਿ ਵਾਕਈ A I control ਕਰ ਸਕਦੀ ਹੈ ਮਨੁੱਖਾਂ ਨੂੰ? ਜੇਕਰ ਕੱਲ੍ਹ ਨੂੰ ਜਿਵੇਂ robot ਦਾ ਜ਼ਮਾਨਾ ਆ ਰਿਹਾ, ਕਹਿੰਦੇ ਆ ਕਿ ਜਿਹੜੇ ਘਰਾਂ ਦੇ ਵਿੱਚ ਹੁਣ robot ਕੰਮ ਕਰਿਆ ਕਰਨਗੇ, ਬੰਦੇ ਵਿਹਲੇ ਪਿਆ ਕਰਨਗੇ, ਕੀ ਲੱਗਦਾ ਕਿ ਨੁਕਸਾਨ ਹੋਊਗਾ ਉਹਨਾਂ ਚੀਜ਼ਾਂ ਦਾ?
ਦੇਖੋ, ਦੋ ਗੱਲਾਂ ਨੇ। ਮਨੁੱਖ ਦਾ ਜਿਹੜਾ ਰੂਟੀਨ ਵਰਕ ਆ, ਉਹਨੂੰ ਇਹ ਰਿਪਲੇਸ ਕਰ ਦੇਗੀ ਤੇ ਮਨੁੱਖ ਨੂੰ ਉਹਨਾਂ ਕੰਮਾਂ ਲਈ ਵਿਹਲਾ ਕਰ ਦੇਗੀ ਜਿਹਨੇ ਜਿਹੜੇ ਕੰਮ ਬਹੁਤ ਹੀ ਕ੍ਰੀਏਟਿਵ ਕੰਮ ਨੇ, ਜਿਹੜੇ ਸਿਰਫ ਮਨੁੱਖ ਕਰ ਸਕਦਾ। ਸੋ ਮਨੁੱਖ ਦੀ ਜਿਹੜਾ ਰੀਅਲ ਸੈਲਫ ਆ, ਉਹਨੂੰ ਇਹ ਬਾਹਰ ਲੈ ਕੇ ਆਏਗੀ, ਜੇ ਅਸੀਂ ਇਹਨੂੰ ਪੋਜ਼ਿਟਿਵ ਸੈਂਸ 'ਚ ਦੇਖੀਏ। ਜੇ ਅਸੀਂ ਦੇਖਣਾ ਕਿ ਇਹ ਇਹਨੂੰ ਅਸੀਂ ਲੜਾਈ ਲਈ ਵਰਤਣਾ, ਦੂਜੇ ਨੂੰ ਮਾਰਨ ਲਈ ਵਰਤਣਾ, ਜਾਂ ਮਤਲਬ ਜਿਹੜੀਆਂ ਫਾਈਨੈਂਸ਼ੀਅਲ ਗੇਮਸ ਨੇ ਜੂਏ ਵਰਗੀਆਂ, ਉਹਨਾਂ ਲਈ ਵਰਤਣਾ, ਜਾਂ ਦੂਸਰੇ ਦੀ ਜਸੂਸੀ ਕਰਨ ਲਈ ਵਰਤਣਾ, ਤਾਂ ਫਿਰ ਇਸ ਤਰ੍ਹਾਂ ਦੇ ਕੰਮ ਕਰੇਗੀ ਇਹ।
ਹੂੰ ਕੀ ਕੋਈ ਅਜਿਹੇ ਨਤੀਜੇ ਸਾਹਮਣੇ ਆਏ ਨੇ ਜਿਹਦਾ ਲੱਗਦਾ ਕਿ ਇਹ ਵਾਕਈ ਨੁਕਸਾਨਦਾਇਕ ਨੇ ਆਉਣ ਵਾਲੇ ਸਮੇਂ ਦੇ ਲਈ ਜੀ?
ਹਾਲੇ ਤੱਕ ਤਾਂ ਕੋਈ ਨਹੀਂ ਦਿਖਾਈ ਦੇ ਰਿਹਾ।
ਹਾਲੇ ਤੱਕ ਕੋਈ ਨਹੀਂ ਆਇਆ। ਹੂੰ
ਹੁਣ ਜਿਵੇਂ ਮਤਲਬ ਠੀਕ ਆ, ਤੁਸੀਂ ਬਹੁਤ ਸਾਰੇ ਜਿਹੜੇ, ਹਾਂ, ਇਹ ਤੁਸੀਂ ਕਹਿ ਸਕਦੇ ਹੋ ਕਿਸੇ ਖਾਸ ਧਿਰ ਨੂੰ ਨੁਕਸਾਨ ਦੀ ਗੱਲ ਕਰ ਸਕਦੇ ਹੋ। ਜਿਵੇਂ ਹੁਣ ਡਰਾਈਵਰਸ ਨੇ, ਉਹ ਵਿਹਲੇ ਹੋ ਜਾਣਗੇ ਜਦੋਂ ਮਤਲਬ ਸੈਲਫ ਡਰਿਵਨ ਕਾਰਸ ਆ ਗਈਆਂ, ਤਾਂ ਉਹਨਾਂ ਨੂੰ ਨੁਕਸਾਨ ਆ, ਉਹਨਾਂ ਦੀ ਇੰਪਲੋਇਮੈਂਟ, ਉਹਨਾਂ ਨੂੰ ਕਿਸੇ ਨਵੀਂ ਤਰ੍ਹਾਂ ਨਾਲ ਰੀਸਕਿਲਿੰਗ ਰਾਹੀਂ ਉਹਨਾਂ ਨੂੰ ਕਿਸੇ ਨਵੇਂ ਧੰਦੇ 'ਚ ਪਾਉਣਾ ਪਊਗਾ, ਬੈਟਰ ਧੰਦੇ 'ਚ ਪਾਉਣਾ ਪਊਗਾ।
ਜੀ।
ਇਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਟੀਚਰ ਨੇ ਉਹ ਨਹੀਂ ਰਹਿਣਗੇ, ਉਹਨਾਂ ਦੀ ਥਾਂ 'ਤੇ ਜਿਹੜੇ ਇਹ ਨਵੇਂ ਟੀਚਰਸ ਨੇ, ਜਿਨ੍ਹਾਂ ਕੋਲ ਨੌਲੇਜ ਵੀ ਜ਼ਿਆਦਾ ਹੋਏਗੀ, ਦੁਨੀਆ ਭਰ ਦਾ ਗਿਆਨ ਹੋਏਗਾ, ਦੁਨੀਆ ਭਰ ਦੀ ਕੰਪਿਊਟੇਸ਼ਨਲ ਪਾਵਰ ਹੋਏਗੀ, ਉਹ ਸਰਟਨਲੀ ਹਿਊਮਨ ਟੀਚਰਸ ਨੂੰ ਰਿਪਲੇਸ ਕਰਨਗੇ ਅਤੇ ਉਹਨਾਂ ਦਾ ਅਤੇ ਜਿਹੜੇ ਟੀਚਰਸ ਨੇ ਉਹ ਤਾਂ ਸਰਵਾਈਵ ਕਰਨਗੇ ਜਾਂ ਉਹ ਬੈਟਰ ਸਕਿੱਲਸ ਦੇ ਵਿੱਚ, ਰਿਸਰਚ ਦੀਆਂ ਬੈਟਰ ਸਕਿੱਲਸ ਦੇ ਵਿੱਚ ਉਹ ਕੰਮ ਕਰਨਗੇ।
ਹੂੰ
ਸੋ ਇਹ ਹਿਊਮਨ ਮਨੁੱਖ ਦੇ ਸਾਹਮਣੇ ਆ ਨਵੇਂ ਐਵੀਨਿਊਜ਼ ਖੋਲ੍ਹ ਰਹੀ ਆ, ਉਹਨਾਂ ਨੂੰ ਰਿਪਲੇਸ ਨਹੀਂ ਕਰ ਰਹੀ। ਹੁਣ ਤੁਸੀਂ ਦੇਖੋ ਕਿ ਕਿਸੇ ਕੋਈ ਟਾਈਮ ਸੀ ਜਦੋਂ ਅਸੀਂ ਕਹਿੰਦੇ ਸੀ ਜਿਹੜੀਆਂ ਮਸ਼ੀਨ ਆ ਗਈ, ਬੱਸ ਆ ਗਈ, ਕਾਰ ਆ ਗਈ ਜਾਂ ਪਾਵਰ ਲੂਮਸ ਆ ਗਈਆਂ, ਉਹ ਲੋਕਾਂ ਨੂੰ ਵਿਹਲੇ ਕਰ ਦੇਣਗੀਆਂ।
ਜੀ।
ਠੀਕ ਆ, ਕੁਛ ਦੇਰ ਲਈ ਵਿਹਲੇ ਕੀਤਾ, ਪਰ ਜੇ ਆਪਾਂ ਪਾਵਰ ਲੂਮ ਦੀ ਗੱਲ ਹੀ ਦੇਖ ਲਈਏ, ਪਾਵਰ ਲੂਮ ਨੇ ਆ ਕੇ ਕੁਛ ਜਿਹੜੇ ਜੁਲਾਹੇ ਸੀ ਉਹਨਾਂ ਨੂੰ ਵਿਹਲਾ ਕੀਤਾ, ਪਰ ਕੱਪੜੇ ਦੀ ਪ੍ਰੋਡਕਸ਼ਨ ਇਸ ਲੈਵਲ 'ਤੇ ਹੋ ਗਈ ਕਿ ਉਹਨੇ ਮਤਲਬ ਇੰਨੇ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ ਜਿਹੜਾ ਕਿ ਇਮੈਜਿਨ ਵੀ ਨਹੀਂ ਸੀ ਕੀਤਾ ਜਾ ਸਕਦਾ।
ਹੂੰ
ਸੋ ਮਤਲਬ ਇਨ ਦਾ ਲੌਂਗ ਰਨ ਜਿਹੜੀ ਦੁਨੀਆ ਉਹ ਇੱਕ ਪੋਜ਼ੀਟਿਵ ਡਾਇਰੈਕਸ਼ਨ ਦੇ ਵਿੱਚ ਹੀ ਚੱਲ ਰਹੀ।
ਇਹ ਇੱਥੇ ਬੜੇ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਵੇਂ ਸਮੇਂ ਦੇ ਹਿਸਾਬ ਨਾਲ A I replace ਕਰੂਗੀ, ਜਿਵੇਂ ਪੁਰਾਣੇ ਸਮੇਂ ਵਿੱਚ ਕੈਲਕੂਲੇਟਰ ਵਰਤਦੇ ਸੀ ਆਪਾਂ, ਟਾਰਚ ਵਰਤਦੇ ਸੀ, ਉਹ ਸਾਰੇ ਕਿਸੇ ਨੂੰ ਫੋਨ ਨੇ ਆਪਣੇ ਨੇ ਰਿਪਲੇਸ ਕਰਤਾ। ਉਸੇ ਤਰ੍ਹਾਂ ਅਖਬਾਰ ਕਿੰਨੇ ਛਪਦੇ ਸੀ, ਉਹਨੂੰ ਵੀ ਰਿਪਲੇਸ ਸੋਸ਼ਲ ਮੀਡੀਆ ਨੇ ਕਰਤਾ। ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਰਿਪਲੇਸ ਕਰੂਗੀ ਤੇ ਇਹਦੇ ਫਾਇਦੇ ਹੀ ਨੇ ਸਾਰੇ?
ਦੇਖੋ, ਆਪਾਂ ਇਸ ਤਰ੍ਹਾਂ ਨਾ ਦੇਖੀਏ ਕਿ ਚੇਂਜ ਆ, ਕਈ ਚੀਜ਼ਾਂ ਚੇਂਜ ਦੇ ਵਿੱਚ ਬਹੁਤ ਸਾਰੀਆਂ ਪੋਜ਼ੀਟਿਵ ਗੱਲਾਂ ਨੇ, ਬਹੁਤ ਸਾਰੀਆਂ ਨੈਗੇਟਿਵ ਗੱਲਾਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ।
ਜੀ
ਸਭ ਤੋਂ ਡੇਂਜਰਸ ਚੀਜ਼ ਜਿਹੜੀ ਮਨੁੱਖ ਨੇ ਬਣਾਈ, ਉਹ ਐਟਮ ਬੰਬ ਬਣਾਇਆ।
ਜੀ।
ਠੀਕ ਆ, ਐਟਮ ਬੰਬ ਨੇ ਬਹੁਤ ਲੋਕ ਮਾਰੇ ਤੇ ਉਹ ਕਾਹਦੇ ਲਈ ਬਣਾਤਾ? ਤੇ ਪਰ ਹੁਣ ਜਦੋਂ ਉਹਨੂੰ ਦੇਖਦਾ ਮੈਂ ਕਈ ਵਾਰ ਲੱਗਦਾ ਉਹ ਵੀ ਬੈਨੀਫੀਸ਼ੀਅਲ ਆ।
ਹੂੰ
ਤੇ ਹੁਣ ਮਤਲਬ ਇੱਕ ਗੱਲ ਚੱਲ ਰਹੀ ਆ ਕਿ ਚੰਦਰਮਾ ਦੇ ਉੱਤੇ ਜਾਂ ਮਾਰਸ ਦੇ ਉੱਪਰ ਐਟਮੋਸਫੀਅਰ ਕਿਵੇਂ ਕ੍ਰੀਏਟ ਕਰਨਾ।
ਜੀ
ਉੱਥੇ ਐਟਮੋਸਫੀਅਰ ਨਹੀਂ ਹੈ ਜਿੱਥੇ ਲੋਕ ਜਿੰਦਾ ਰਹਿ ਸਕਦੇ ਨੇ।
ਜੀ,
ਉਹ ਉੱਥੇ ਮਤਲਬ ਇਹ ਸੋਚਿਆ ਜਾਂਦਾ ਉਹ ਜਿਹੜੇ ਇੰਨੇ ਐਟਮ ਬੰਬ ਪਏ ਨੇ ਉੱਥੇ ਚਲਾ ਦਿਓ, ਉੱਥੇ ਐਟਮੋਸਫੀਅਰ ਕ੍ਰੀਏਟ ਹੋ ਜਾਏਗਾ।
ਠੀਕ ਹੈ, ਹੂੰ
ਉਹ ਧਰਤੀ ਤੇ ਉਹਨਾਂ ਨੂੰ ਲੋਕਾਂ ਨੂੰ ਮਾਰਨ ਦੀ ਥਾਂ ਉੱਥੇ ਮਤਲਬ ਉਹਨਾਂ ਨੂੰ ਪੋਜ਼ੀਟਿਵ ਸੈਂਸ 'ਚ ਯੂਜ਼ ਕੀਤਾ ਜਾ ਸਕਦਾ।
ਹੂੰ
ਸੋ ਮਤਲਬ ਇਹ ਗੱਲ ਆ ਕਿ ਇਹ ਮਨੁੱਖ ਦੇ ਮਾਈਂਡ 'ਤੇ ਡਿਪੈਂਡ ਕਰਦਾ ਕਿ ਜੇ ਮਨੁੱਖ ਨੇ ਮਤਲਬ ਮਾਰਦਾ ਦੂਸਰੇ ਨੂੰ, ਬੰਬ ਨਹੀਂ ਮਾਰਦਾ, ਮਨੁੱਖ ਦੇ ਹੱਥ ਹੀ ਮਾਰਦੇ ਨੇ।
ਜੀ, ਹੂੰ
ਤੇ ਸੋ ਮਤਲਬ ਇਹਨੇ ਇਹਦੀ ਗਲਤੀਆਂ ਕੱਢਣ ਦੀ ਥਾਂ ਤੇ ਮਨੁੱਖ ਨੂੰ ਇੱਕ ਐਥੀਕਲ ਟਰਨ ਲੈਣ ਦੀ ਲੋੜ ਆ ਕਿ ਉਹ ਮਤਲਬ ਇੱਕ ਐਸਾ ਮਾਹੌਲ ਕ੍ਰੀਏਟ ਕਰੇ, ਐਥੀਕਲ ਮਾਹੌਲ ਕ੍ਰੀਏਟ ਕਰੇ ਜਿਹਦੇ ਵਿੱਚ ਜਿਹੜੀ artificial intelligence ਆ ਉਹ ਮਨੁੱਖਤਾ ਦੇ ਭਲੇ ਭਲੇ ਦੇ ਰਸਤੇ 'ਤੇ ਚੱਲ ਸਕੇ।
ਹੂੰ ਹੂੰ ਜਿਵੇਂ ਗੱਲ ਕੀਤੀ ਆਪਾਂ ਕਿ ਮਨੁੱਖ ਦੀ, ਮਨੁੱਖ ਨੇ ਜਦੋਂ ਬੰਬ ਬਣਾਇਆ ਤਾਂ ਉਹਨਾਂ ਨੇ, ਜਿਨ੍ਹਾਂ ਨੇ ਬਣਾਇਆ ਸੀ ਬੰਬ, ਉਹਨਾਂ ਨੇ ਬਾਅਦ 'ਚ ਇਹ ਜ਼ਾਹਰ ਕੀਤਾ ਕਿ ਸਾਡੇ ਤੋਂ ਗਲਤੀ ਹੋ ਗਈ ਬਹੁਤ ਵੱਡੀ।
ਗਲਤੀ ਹੋ ਗਈ, ਬਿਲਕੁਲ।
ਉਸੇ ਤਰ੍ਹਾਂ ਹੁਣ ਜਿਨ੍ਹਾਂ ਨੇ A I ਬਣਾ ਰਹੇ ਆ, ਜਿਹੜੇ ਨਵੀਂ ਨਵੀਂ ਅਮਰੀਕਾ ਦੇ ਵਿੱਚ ਖੋਜਾਂ ਕਰ ਰਹੇ, ਉਹ ਵੀ ਕਹਿੰਦੇ ਆ ਕਿ ਬਹੁਤ ਖਤਰਨਾਕ ਹੈ, ਅਸੀਂ ਗਲਤ ਚੀਜ਼ ਬਣਾ ਬੈਠੇ ਹਾਂ ਇਹਨੂੰ।
ਦੇਖੋ ਗੱਲ ਇਹ ਆ ਕਿ ਜਿਹੜੀਆਂ ਇਸ ਵੇਲੇ ਜਿਵੇਂ ਮੈਂ ਗੱਲ ਕੀਤੀ ਆ ਕਿ ਇਸ ਵੇਲੇ ਕਿਹੜਾ ਕੋਈ ਰੁਕ ਰਿਹਾ।
ਜੀ।
Artificial Intelligence ਦੇ ਖੇਤਰ ਦੇ ਵਿੱਚ ਜਿੰਨੀ ਤੇਜ਼ੀ ਦੇ ਨਾਲ ਡਿਵੈਲਪਮੈਂਟ ਹੋ ਰਹੀ ਆ, ਜਿੰਨੀ ਇਹਦੇ 'ਚ ਇਨਵੈਸਟਮੈਂਟ ਹੋ ਰਹੀ ਆ, ਉਹ ਸ਼ਾਇਦ ਹੀ ਕਿਸੇ ਟੈਕਨੋਲੋਜੀ 'ਤੇ ਕਦੇ ਹੋਈ ਹੋਵੇ। ਉਹਦਾ ਕਾਰਨ ਇਹ ਆ ਕਿ ਜਿਹੜੀਆਂ ਜਿਹੜਾ ਲੋਕਾਂ ਦੇ ਆਪਸੀ ਮਸਲੇ ਨੇ, ਮੁਲਕਾਂ ਦੇ ਆਪਸੀ ਮਸਲੇ ਨੇ, ਉਹ ਟੈਕਨੋਲੋਜੀ ਰਾਹੀਂ ਹੱਲ ਕਰਨਾ ਚਾਹੁੰਦੇ ਨੇ। ਹੁਣ ਮਤਲਬ ਦੋਨਾਂ ਦੇ ਵਿੱਚ, ਚਾਹੇ ਉਹ ਸ਼ੀ ਆ ਤੇ ਚਾਹੇ ਟਰੰਪ ਆ, ਦੋਨਾਂ ਦੇ ਵਿੱਚ ਰੇਸ ਲੱਗੀ ਹੋਈ ਆ ਕਿ ਅਸੀਂ ਪਹਿਲਾਂ ਜਿਹੜੀਆਂ ਟੈਕਨੋਲੋਜੀ ਦੇ ਵਿੱਚ ਡਿਵੈਲਪਮੈਂਟ ਇੰਨੀ ਕਰ ਲਈਏ ਕਿ ਅਸੀਂ ਦੂਸਰੇ ਨੂੰ ਇਸ ਟੈਕਨੋਲੋਜੀ ਰਾਹੀਂ ਕੰਟਰੋਲ ਕਰਨਾ।
ਜੀ,
ਇਹੀ ਰੇਸ ਜਿਹੜੀ ਪਹਿਲਾਂ ਕਿਸੇ ਵੇਲੇ ਐਟੋਮਿਕ ਐਨਰਜੀ 'ਤੇ ਲੱਗੀ ਹੋਈ ਸੀ, ਉਹ ਹੁਣ A I 'ਤੇ ਲੱਗ ਗਈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹੂੰ ਮਿਹਰਬਾਨੀ ਜੀ, ਮਿਹਰਬਾਨੀ, thank you so much.